ਪੰਜਾਬ ਕੋਲ ਹਰਿਆਣੇ ਲਈ ਇੱਕ ਬੂੰਦ ਵੀ ਪਾਣੀ ਨਹੀਂ ਹੈ ਅਤੇ ਹਰਿਆਣੇ ਨੇ ਆਪਣਾ ਪਾਣੀ ਜਿਹੜਾ ਉਹ ਮਾਰਚ ਦੇ ਮਹੀਨੇ ਦੇ ਵਿੱਚ ਹੀ ਆਪਣੇ ਕੋਟਾ ਪੂਰਾ ਕਰ ਲਿਆ ਸੀ ਅਤੇ ਹੁਣ ਉਹ ਦੁਬਾਰਾ ਪਾਣੀ ਦੀ ਮੰਗ ਕਰ ਰਿਹਾ ਤੇ ਭਾਜਪਾ ਉਸ ਦੀ ਸਪੋਰਟ ਕਰ ਰਹੀ ਹੈ। ਪੰਜਾਬ ਆਪਣੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਲਈ ਪਾਣੀ ਦੇਣ ਲਈ ਵਚਨਬੱਧ ਹੈ, ਨਾ ਕਿ ਹਰਿਆਣੇ ਨੂੰ, ਕਿਉਂਕਿ ਸਾਡੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਅੱਗੇ ਜਾ ਕੇ ਫਸਲ ਲਈ ਪਾਣੀ ਚਾਹੀਦਾ ਤੇ ਹਰਿਆਣਾ ਨੂੰ ਜਿਹੜਾ ਪਾਣੀ ਹੈ ਉਹ 21 ਮਈ ਤੋਂ ਬਾਅਦ ਮਿਲੇਗਾ, ਕਿਉਂਕਿ ਉਹਨਾਂ ਦਾ ਕੋਟਾ ਪੂਰਾ ਹੋ ਚੁੱਕਿਆ ਹੈ। ਕੀ ਕਹਿਣਾ ਮਾਲਵਿੰਦਰ ਕੰਗ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੀ BJP ਸਰਕਾਰ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ। ਹੁਣ ਇਹਨਾਂ ਨੇ ਨਵੀਂ ਛੇੜ ਛੇੜੀ ਹੈ ਕਿ ਜੀ ਪੰਜਾਬ ਜਿਹੜਾ ਆ ਐਡੀਸ਼ਨਲ ਪਾਣੀ ਦੇਵੇ। ਦੇਖੋ, ਸਮਝੌਤੇ ਦੇ ਅਨੁਸਾਰ ਜਿਹੜਾ ਮਈ ਤੱਕ ਦਾ ਹਰਿਆਣੇ ਦਾ ਬਣਦਾ ਪਾਣੀ ਸੀ, ਉਹ ਪੰਜਾਬ ਆਲਰੇਡੀ ਦੇ ਚੁੱਕਿਆ। ਸਾਡਾ ਆਉਣ ਵਾਲੇ ਝੋਨੇ ਦਾ ਸੀਜ਼ਨ 'ਚ ਬਹੁਤ ਸਾਰੇ ਪਾਣੀ ਦੀ ਲੋੜ ਹੈ। ਸਾਡੇ ਕੋਲ ਪਾਣੀ ਦੇਣ ਨੂੰ ਇੱਕ ਬੂੰਦ ਵੀ ਨਹੀਂ ਹੈ। ਸਾਨੂੰ ਆਪ ਪਾਣੀ ਦੀ ਕਮੀ ਹੈ। ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰ ਡਿਮਾਂਡ ਕੀਤੀ ਹੈ ਕਿ ਜਿਹੜੀ ਹੈ YSL Yamuna Sutlej link ਹੈ, ਉਹਦੇ ਚੋਂ ਪੰਜਾਬ ਦਾ ਬਣਦਾ ਹੱਕ ਦਿੱਤਾ ਜਾਵੇ। ਉਹਦੇ ਤੇ ਹਰਿਆਣਾ ਸਰਕਾਰ ਬੋਲਣ ਨੂੰ ਤਿਆਰ ਨਹੀਂ। ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਰੋਜ਼ ਪੰਜਾਬ ਦੇ ਚੱਕਰ ਲਾ ਰਹੇ ਆ, ਕੀ ਤੁਸੀਂ SYL ਤੇ ਆਪਣਾ ਸਟੈਂਡ ਕਲੀਅਰ ਕਰੋਗੇ? ਸੈਣੀ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਲਈ ਆਉਂਦੇ ਹੋ ਕਿ BJP ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੀ ਹੈ? ਬਿਲਕੁਲ ਆਮ ਆਦਮੀ ਪਾਰਟੀ ਸਰਕਾਰ ਇਹ ਹੋਣ ਨਹੀਂ ਦਊਗੀ। ਔਰ ਨਾਇਬ ਸਿੰਘ ਸੈਣੀ ਜੀ ਦੀ ਇਸ ਡਿਮਾਂਡ ਤੇ ਜਿਹੜੇ ਪੰਜਾਬ BJP ਦੇ ਲੀਡਰ ਹੈ, ਚਾਹੇ ਉਹ ਜਾਖੜ ਸਾਹਿਬ ਹੋਣ, ਚਾਹੇ ਰਵਨੀਤ ਬਿੱਟੂ ਜੀ ਹੋਣ, ਇਹ ਵੀ ਆਪਣਾ ਸਟੈਂਡ ਕਲੀਅਰ ਕਰਨ ਕਿ ਪੰਜਾਬ ਨਾਲ ਖੜੇ ਆ ਕਿ ਹਰਿਆਣਾ ਸਰਕਾਰ ਨਾਲ ਖੜੇ ਆ। ਕਿਉਂਕਿ BJP ਦੇ ਜਿਹੜੇ ਮਨਸੂਬੇ ਆ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, BJP ਦਾ ਜਿਹੜਾ ਮੁੱਖ ਮੰਤਰੀ ਵਾਰ-ਵਾਰ ਇੱਥੇ ਘੁੰਮ ਰਿਹਾ ਹੈ, ਇਹਨਾਂ ਦੇ ਮਨਸੂਬੇ ਸਮਝੋ, ਇਹ ਪੰਜਾਬ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਕਰਨਾ ਚਾਹੁੰਦੇ ਆ। ਇਹ ਤੇ ਹਜੇ ਸੱਤਾ 'ਚ ਨਹੀਂ, ਉਸ ਦੇ ਬਾਵਜੂਦ ਵੀ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਨ ਦੀਆਂ ਵਾਰ-ਵਾਰ ਚਾਲਾਂ ਖੇਡ ਰਹੇ ਆ। ਇਸ ਕਰਕੇ SYL ਤੇ ਪਾਣੀਆਂ ਤੇ ਜਿਹੜੀ ਇਹ ਨਵੀਂ ਬਹਿਸ BJP ਹਰਿਆਣਾ ਨੇ ਛੇੜੀ ਆ, ਮੁੱਖ ਮੰਤਰੀ ਹਰਿਆਣਾ ਨੇ, ਇਹ ਤੋਂ ਸੁਚੇਤ ਹੋਣ ਦੀ ਲੋੜ ਹੈ, ਇਹ ਤੋਂ ਬਚਣ ਦੀ ਲੋੜ ਹੈ। ਇਹ ਪੰਜਾਬ ਦੇ ਖਿਲਾਫ ਸਾਜ਼ਿਸ਼। ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੀ BJP ਸਰਕਾਰ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ। ਹੁਣ ਇਹਨਾਂ ਨੇ ਨਵੀਂ ਛੇੜ ਛੇੜੀ ਹੈ ਕਿ ਜੀ ਪੰਜਾਬ ਜਿਹੜਾ ਆ ਐਡੀਸ਼ਨਲ ਪਾਣੀ ਦੇਵੇ। ਦੇਖੋ, ਸਮਝੌਤੇ ਦੇ ਅਨੁਸਾਰ ਜਿਹੜਾ ਮਈ ਤੱਕ ਦਾ ਹਰਿਆਣੇ ਦਾ ਬਣਦਾ ਪਾਣੀ ਸੀ, ਉਹ ਪੰਜਾਬ ਆਲਰੇਡੀ ਦੇ ਚੁੱਕਿਆ। ਸਾਡਾ ਆਉਣ ਵਾਲੇ ਝੋਨੇ ਦਾ ਸੀਜ਼ਨ 'ਚ ਬਹੁਤ ਸਾਰੇ ਪਾਣੀ ਦੀ ਲੋੜ ਹੈ। ਸਾਡੇ ਕੋਲ ਪਾਣੀ ਦੇਣ ਨੂੰ ਇੱਕ ਬੂੰਦ ਵੀ ਨਹੀਂ ਹੈ। ਸਾਨੂੰ ਆਪ ਪਾਣੀ ਦੀ ਕਮੀ ਹੈ। ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰ ਡਿਮਾਂਡ ਕੀਤੀ ਹੈ ਕਿ ਜਿਹੜੀ ਹੈ YSL Yamuna Sutlej link ਹੈ, ਉਹਦੇ ਚੋਂ ਪੰਜਾਬ ਦਾ ਬਣਦਾ ਹੱਕ ਦਿੱਤਾ ਜਾਵੇ। ਉਹਦੇ ਤੇ ਹਰਿਆਣਾ ਸਰਕਾਰ ਬੋਲਣ ਨੂੰ ਤਿਆਰ ਨਹੀਂ। ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਰੋਜ਼ ਪੰਜਾਬ ਦੇ ਚੱਕਰ ਲਾ ਰਹੇ ਆ, ਕੀ ਤੁਸੀਂ SYL ਤੇ ਆਪਣਾ ਸਟੈਂਡ ਕਲੀਅਰ ਕਰੋਗੇ? ਸੈਣੀ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਲਈ ਆਉਂਦੇ ਹੋ ਕਿ BJP Punjab ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੀ ਹੈ? ਬਿਲਕੁਲ ਆਮ ਆਦਮੀ ਪਾਰਟੀ ਸਰਕਾਰ ਇਹ ਹੋਣ ਨਹੀਂ ਦਊਗੀ। ਔਰ ਨਾਇਬ ਸਿੰਘ ਸੈਣੀ ਜੀ ਦੀ ਇਸ ਡਿਮਾਂਡ ਤੇ ਜਿਹੜੇ ਪੰਜਾਬ BJP ਦੇ ਲੀਡਰ ਹੈ, ਚਾਹੇ ਉਹ ਜਾਖੜ ਸਾਹਿਬ ਹੋਣ, ਚਾਹੇ ਰਵਨੀਤ ਬਿੱਟੂ ਜੀ ਹੋਣ, ਇਹ ਵੀ ਆਪਣਾ ਸਟੈਂਡ ਕਲੀਅਰ ਕਰਨ ਕਿ ਪੰਜਾਬ ਨਾਲ ਖੜੇ ਆ ਕਿ ਹਰਿਆਣਾ ਸਰਕਾਰ ਨਾਲ ਖੜੇ ਆ। ਕਿਉਂਕਿ BJP ਦੇ ਜਿਹੜੇ ਮਨਸੂਬੇ ਆ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, BJP ਦਾ ਜਿਹੜਾ ਮੁੱਖ ਮੰਤਰੀ ਵਾਰ-ਵਾਰ ਇੱਥੇ ਘੁੰਮ ਰਿਹਾ ਹੈ, ਇਹਨਾਂ ਦੇ ਮਨਸੂਬੇ ਸਮਝੋ, ਇਹ ਪੰਜਾਬ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਕਰਨਾ ਚਾਹੁੰਦੇ ਆ। ਇਹ ਤੇ ਹਜੇ ਸੱਤਾ 'ਚ ਨਹੀਂ, ਉਸ ਦੇ ਬਾਵਜੂਦ ਵੀ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਨ ਦੀਆਂ ਵਾਰ-ਵਾਰ ਚਾਲਾਂ ਖੇਡ ਰਹੇ ਆ। ਇਸ ਕਰਕੇ SYL ਤੇ ਪਾਣੀਆਂ ਤੇ ਜਿਹੜੀ ਇਹ ਨਵੀਂ ਬਹਿਸ BJP ਹਰਿਆਣਾ ਨੇ ਛੇੜੀ ਆ, ਮੁੱਖ ਮੰਤਰੀ ਹਰਿਆਣਾ ਨੇ, ਇਹ ਤੋਂ ਸੁਚੇਤ ਹੋਣ ਦੀ ਲੋੜ ਹੈ, ਇਹ ਤੋਂ ਬਚਣ ਦੀ ਲੋੜ ਹੈ। ਇਹ ਪੰਜਾਬ ਦੇ ਖਿਲਾਫ ਸਾਜ਼ਿਸ਼।